ਹਾਂਜੀ ਡਾਕਟਰ ਸਾਹਿਬ, ਇਹ ਜਿਹੜਾ ਆਪਣਾ ਹਸਪੀਟਲ ਤੁਸੀਂ ਖੋਲ੍ਹਿਆ ਜਾਖਲ ਰੋਡ ਦੇ ਉੱਤੇ, ਆਪਣਾ ਕਿਸ ਲਈ ਇਹ ਖੋਲ੍ਹਿਆ ਤੇ ਕੀ ਕੀ ਆਪਣਾ ਸਹੂਲਤਾਂ ਦੇ ਰਹੇ ਹੋ?
ਬੇਸਿਕਲੀ ਜੀ, ਅਸੀਂ ਇਸ ਨੂੰ ਇਸ ਪਰਪਸ ਨਾਲ ਖੋਲ੍ਹਿਆ ਤਾਂ ਕਿ ਲੋਕਾਂ ਨੂੰ ਅੱਛੀਆਂ ਫੈਸਿਲਿਟੀਜ਼ ਮਿਲ ਸਕਣ ਸੁਨਾਮ ਸ਼ਹਿਰ ਦੇ ਵਿੱਚ, ਕਿਉਂਕਿ ਲੋਕਾਂ ਨੂੰ ਬੇਸਿਕਲੀ ਸੰਗਰੂਰ, ਪਟਿਆਲੇ ਵੱਲ ਮੂਵ ਕਰਨਾ ਪੈਂਦਾ ਜਦੋਂ ਵੀ ਕੋਈ CT Scan ਦੀ ਗੱਲ ਕਰਦੇ ਹੈਗੇ, ਠੀਕ ਹੈ ਨਾ? ਤਾਂ ਸਾਡਾ ਜੋ ਮੇਨ ਮੋਟਿਵ ਸੀਗਾ, ਉਹ ਇਹੀ ਸੀਗਾ ਕਿ ਅਸੀਂ ਇੱਥੇ ਕੋਈ CT Scan ਕਰਵਾਉਣਾ ਹੈ ਕਿਸੇ ਨੇ ਜਾਂ ਕੋਈ ਅੱਛਾ ਐਕਸਰੇ ਜਾਂ ਦੰਦਾਂ ਦੇ ਐਕਸਰੇ ਦੀ ਜੋ ਫੈਸਿਲਿਟੀਜ਼ ਨੇ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਨੂੰ ਦੂਰ ਨਾ ਜਾਣਾ ਪਏ। ਅਸੀਂ ਇੱਥੇ ਆਪਣੇ ਕੋਲੇ CT Scan ਦੀ ਫੈਸਿਲਿਟੀਜ਼ ਅਵੇਲੇਬਲ ਕਰਵਾ ਦਿੱਤੀ ਹੈ, ਐਕਸਰੇ, ਦੰਦਾਂ ਦਾ ਐਕਸਰੇ ਹੈ, ECG ਹੈ, ਠੀਕ ਹੈ। ਮੈਡਮ ਇੱਥੇ ਆਉਂਦੇ ਆ, ਪੈਥੋਲੋਜੀ ਦੀ ਸਰਵਿਸ ਅਸੀਂ ਦੇ ਰਹੇ ਹਾਂ ਨਾਲ, ਠੀਕ ਹੈ ਨਾ? ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਅਸੀਂ ਇਸ ਨੂੰ ਹੋਰ ਵੀ ਅਪਗ੍ਰੇਡ ਕਰ ਦਈਏ।
ਹੋਰ ਕਿਹੜੀ ਕਿਹੜੀ ਸਹੂਲਤ ਦੇ ਰਹੇ ਹੋ ਜੀ ਤੁਸੀਂ?
ਸਰ, ਬੇਸਿਕਲੀ ਇੱਥੇ ਅਸੀਂ ਕਿਸੇ ਵੀ ਤਰ੍ਹਾਂ ਦਾ CT Scan ਹੈ, ਤੁਸੀਂ ਬ੍ਰੇਨ ਦਾ CT Scan ਹੈ, ਫੇਸ ਦਾ CT Scan ਹੈ, ਛਾਤੀ ਦਾ, ਫੇਫੜਿਆਂ ਦਾ, ਜਾਂ ਤੁਸੀਂ ਸੇ ਪੇਟ ਦਾ ਕੋਈ ਵੀ CT Scan ਕਰਾਉਣਾ ਚਾਹੁੰਦੇ ਹੋਗੇ, ਤੁਹਾਨੂੰ ਇਹ ਹਰ ਤਰ੍ਹਾਂ ਦੀ ਇੱਥੇ ਫਿਰ CT Scan available ਮਿਲ ਜਾਏਗਾ, ਹੋ ਜਾਏਗਾ, ਠੀਕ ਹੈ। ਕੋਈ ਵੀ ਤਰ੍ਹਾਂ ਦਾ ਐਕਸਰੇ ਕਰਵਾਉਣਾ ਚਾਹੁੰਦੇ ਹੋਗੇ, ਵਿਦ ਰਿਪੋਰਟਿੰਗ ਤੁਹਾਨੂੰ ਸਾਰੇ ਐਕਸਰੇ ਮਿਲ ਜਾਣਗੇ, ਠੀਕ ਹੈ। ਤੇ ਅਸੀਂ ਦੰਦਾਂ ਦੀ ਜੋ ਐਕਸਰੇ ਹੈ, ਉਹਦੀ ਵੀ ਅਸੀਂ ਬੜੀ ਲੇਟੈਸਟ ਮਸ਼ੀਨ ਲੈ ਕੇ ਆਏ ਹਾਂਗੇ, ਠੀਕ ਹੈ, ਸ਼ਹਿਰ ਦੇ ਵਿੱਚ, ਤਾਂ ਕਿ ਤੁਹਾਨੂੰ ਜੋ ਕੁਆਲਿਟੀ ਵੱਲੋਂ ਤੁਹਾਨੂੰ ਕੋਈ ਕੰਪਲੇਂਟ ਨਹੀਂ ਰਹੇਗੀ ਕਿ ਸਾਨੂੰ ਕੁਆਲਿਟੀ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਇਹ ਕੰਪਰੋਮਾਈਜ਼ ਹੋ ਗਿਆ ਹੈ।
ਹਾਂ ਡਾਕਟਰ ਸਾਹਿਬ ਜੀ, ਜਿਹੜੀਆਂ ਮਸ਼ੀਨਾਂ ਤੁਸੀਂ ਲੈ ਕੇ ਆਏ ਹੋ, ਵੀ ਇਹ ਸੁਨਾਮ ਦੇ ਵਿੱਚ ਪਹਿਲਾਂ ਹੈ ਨਹੀਂ ਸੀ?
ਸਰ, ਬੇਸਿਕਲੀ ਕੀ ਹੈ, ਸੁਨਾਮ ਦੇ ਵਿੱਚ ਜੋ CT Scan ਦੀ ਫੈਸਿਲਿਟੀ ਹੈ, ਇਹ ਬਿਲਕੁਲ ਅਵੇਲੇਬਲ ਨਹੀਂ ਸੀ ਪਹਿਲਾਂ। ਜਾਂ ਅਸੀਂ ਜੋ ਦੰਦਾਂ ਦੇ ਐਕਸਰੇ ਜਾਂ ਐਕਸਰੇ ਦੀ ਰਿਪੋਰਟਿੰਗ ਦੇ ਉਹ ਅਸੀਂ ਲੈ ਕੇ ਸੀ ਕਿ ਲੋਕਾਂ ਨੂੰ ਰਿਪੋਰਟਿੰਗ ਹੋਣੀ ਚਾਹੀਦੀ ਹੈ ਹਰ ਚੀਜ਼ ਦੀ, ਠੀਕ ਹੈ। ਦੰਦਾਂ ਦੇ ਐਕਸਰੇ ਦੀ ਮਸ਼ੀਨ ਹੈ ਜਿਹੜੀ ਅਸੀਂ ਲੇਟੈਸਟ ਲੈ ਕੇ ਆਏ ਹਾਂ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਏ, ਠੀਕ ਹੈ ਨਾ? ਹਰ ਲੈਵਲ 'ਤੇ ਅਸੀਂ ਕੁਆਲਿਟੀ ਨੂੰ ਮੁੱਖ ਰੱਖਿਆ ਹੈ ਬੇਸਿਕਲੀ, ਤਾਂ ਕਿ ਜੋ ਕੁਆਲਿਟੀ ਹੈ ਉਹ ਇੱਕ ਮੋਟਿਵ ਰਹੇਗਾ ਸਾਡਾ। ਲੋਕਾਂ ਨੂੰ ਕੁਆਲਿਟੀ ਵਾਈਜ਼ ਕਿਤੇ ਵੀ ਜਾਣ ਉਹ ਇਹਨਾਂ ਰਿਪੋਰਟਾਂ ਨੂੰ ਲੈ ਕੇ, ਐਕਸਰੇਜ਼ ਨੂੰ ਲੈ ਕੇ, ਤਾਂ ਉਹਨਾਂ ਨੂੰ ਇਹ ਦਿੱਕਤ ਨਾ ਆਏ ਕਿ ਸਾਡਾ ਜੀ ਐਕਸਰੇ ਅੱਛੀ ਕੁਆਲਿਟੀ ਦਾ ਨਹੀਂ ਆਇਆ, ਠੀਕ ਹੈ, ਸਾਡੀ CT Scan ਅੱਛੀ ਕੁਆਲਿਟੀ ਦੀ ਨਹੀਂ ਹੈ ਜਾਂ ਅੱਛੀ ਰਿਪੋਰਟਿੰਗ ਨਹੀਂ ਹੈ, ਠੀਕ ਹੈ। ਅਸੀਂ ਉਹਨਾਂ ਨੂੰ ਮਤਲਬ ਲੇਟੈਸਟ ਟੈਕਨੋਲੋਜੀ ਨਾਲ ਜਲਦੀ ਤੋਂ ਜਲਦੀ ਕਰਕੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਚੀਜ਼ਾਂ, ਠੀਕ ਹੈ, ਤਾਂ ਕਿ ਲੋਕਾਂ ਨੂੰ ਜੋ ਵੇਟਿੰਗ ਟਾਈਮ ਉਹ ਘੱਟ ਜਾਏਗਾ ਲੋਕਾਂ ਦਾ। ਸੇ ਲੋਕ ਚੰਡੀਗੜ੍ਹ ਜਾ ਰਹੇ ਸੀ ਜਾਂ ਪਟਿਆਲੇ ਜਾ ਰਹੇ ਸੀ, ਸੰਗਰੂਰ ਜਾ ਰਹੇ ਸੀ, ਉਹਨਾਂ ਦੇ ਘੰਟਾ, ਡੇਢ ਘੰਟਾ, 2 ਘੰਟੇ ਵੇਸਟ ਹੋ ਰਹੇ ਸੀ ਜਿਹੜੇ, ਅਸੀਂ ਉਹਨਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਬੇਸਿਕਲੀ ਸਰ।
ਆਪਣਾ ਕਿੱਥੇ ਕਿੱਥੇ ਸੈਂਟਰ ਚੱਲ ਰਹੇ ਨੇ ਜੀ ਹੋਰ?
ਸਰ, ਅਸੀਂ ਪਟਿਆਲੇ ਕੰਮ ਕਰ ਰਹੇ ਹਾਂ ਪਹਿਲਾਂ, ਠੀਕ ਹੈ, ਪਟਿਆਲੇ ਸਾਡਾ ਆਪਣਾ ਸੈਂਟਰ ਹੈਗਾ। ਅਸੀਂ ਇੱਥੇ ਹੁਣ ਸੁਨਾਮ ਦੇ ਵਿੱਚ ਇਸੇ ਮੋਟਿਵ ਨਾਲ ਸ਼ੁਰੂ ਕੀਤਾ ਇਸ ਨੂੰ, ਤਾਂ ਕਿ ਅਸੀਂ ਲੋਕਾਂ ਨੂੰ ਅੱਛੀਆਂ ਸਰਵਿਸਿਜ਼ ਉਹਨਾਂ ਦੇ ਡੋਰ ਸਟੈਪ ਨੂੰ ਤੇ ਦੇ ਸਕੀਏ, ਠੀਕ ਹੈ ਨਾ? ਕਿਉਂਕਿ ਬਹੁਤ ਨੀਅਰ ਬਾਈ ਦੇ ਏਰੀਏ ਨੇ ਜਿਨ੍ਹਾਂ ਨੂੰ ਸੰਗਰੂਰ ਜਾਂ ਪਟਿਆਲੇ ਵੱਲ ਮੂਵ ਕਰਨਾ ਪੈ ਰਿਹਾ ਸੀਗਾ, ਠੀਕ ਹੈ ਨਾ? ਸੋ ਉਸ ਚੀਜ਼ ਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਰ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਸਰ, ਮੇਰੇ ਵੱਲੋਂ ਇਹੀ ਹੈ ਸਰ ਕਿ ਲੋਕਾਂ ਨੂੰ ਜੋ ਅੱਛੀਆਂ ਸਰਵਿਸਿਜ਼ ਪ੍ਰੋਵਾਈਡ ਕਰੀਏ, ਠੀਕ ਹੈ ਨਾ, ਅਤੇ ਉਹਨਾਂ ਨੂੰ ਕੰਫਰਟੇਬਲ ਪ੍ਰਾਈਸਿਸ 'ਤੇ ਰਹਿ ਜਾਏਗਾ, ਐਂਬੂਲੈਂਸ ਦੇ ਚਾਰਜਿਸ ਬਚ ਜਾਣਗੇ ਸਰ ਲੋਕਾਂ ਦੇ, ਠੀਕ ਹੈ ਨਾ, ਲੋਕਾਂ ਨੂੰ ਬਾਹਰ ਜਾਣ ਦੀ ਜਿਹੜੀ ਮੁਸ਼ੱਕਤ ਹੈ ਉਹ ਘੱਟ ਜਾਏਗੀ, ਠੀਕ ਹੈ ਨਾ। ਪਲੱਸ ਸਰ, ਜਿਵੇਂ ਇੱਥੋਂ ਜਾਣ ਆਉਣ ਦੇ ਵਿੱਚ ਹੀ ਲੋਕਾਂ ਦਾ ਟਾਈਮ ਵੇਸਟ ਹੋ ਜਾਂਦਾ ਹੈਗਾ, ਉਹ ਬਚ ਜਾਏਗਾ ਸਰ। ਕਿਸੇ ਦੀ ਲਾਈਫ ਸੇਵ ਹੋ ਸਕਦੀ ਹੈ ਸਰ ਸੇ ਘੰਟੇ ਦੇ ਵਿੱਚ ਵਿੱਚ, 2-2 ਘੰਟੇ ਦੇ ਵਿੱਚ ਸਰ, ਲੋਕਾਂ ਦੀ ਕਈ ਵਾਰ ਕੋਈ ਬਹੁਤ ਮੇਜਰ ਐਕਸੀਡੈਂਟ ਹੁੰਦਾ ਹੈਗਾ, ਹੈਮਰੇਜ ਹੁੰਦਾ ਹੈਗਾ, ਉਹ ਕਵਰ ਹੋਣ ਦੀ ਕੋਸ਼ਿਸ਼ ਹੋ ਜਾਏਗੀ ਸਰ, ਬੇਸਿਕਲੀ ਇਹਨਾਂ ਚੀਜ਼ਾਂ ਨਾਲ ਸਰ।